Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਆ ਤੁਸੀਂ ਦੇਖ ਸਕਦੇ ਹੋ ਕਿ ਨਗਰ ਨਿਗਮ ਪਟਿਆਲਾ ਤੋਂ ਅੱਗੇ ਮੋਤੀ ਮਹਿਲ ਨੂੰ ਜਾਂਦੇ ਹੋਏ ਚੌਂਕ ਵਿੱਚ ਕੀ ਥਾਂ ਥਾਂ ਤੇ ਦੇਖੋ ਮਾੜੇ ਹਾਲਾਤ ਕੀਤੇ ਹੋਏ ਹਨ। ਜੰਗਲੀ ਬੂਟੀ, ਸਾਰੇ ਪਾਸੇ ਜੰਗਲ ਹੀ ਜੰਗਲ ਕੀਤਾ ਹੋਇਆ ਹੈ। ਹਾਲਾਂਕਿ ਇਹ ਸਾਬਕਾ ਸੀਐਮ ਦਾ ਘਰ ਹੈ, ਮੁੱਖ ਮੰਤਰੀ ਪੰਜਾਬ ਰਹੇ ਕੈਪਟਨ ਅਮਰਿੰਦਰ ਸਿੰਘ ਦਾ ਆਪਣਾ ਘਰ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਘਰ ਦੇ ਆਲੇ ਦੁਆਲੇ ਦੀ ਹਾਲਤ ਵੀ ਨਗਰ ਨਿਗਮ ਨੇ ਕੀ ਕੀਤੀ ਹੋਈ ਹੈ, ਜਦੋਂ ਕਿ ਸੀਐਮ ਹੁੰਦਿਆਂ ਇਸ ਘਰ ਦੇ ਆਲੇ ਦੁਆਲੇ ਇੰਨੀ ਖੂਬਸੂਰਤ ਜਗ੍ਹਾ ਬਣਾ ਦਿੱਤੀ ਜਾਂਦੀ ਹੈ ਕਿ ਦੇਖਣ ਨੂੰ ਦਿਲ ਵੀ ਖੁਸ਼ ਹੋ ਜਾਂਦਾ ਹੈ। ਪਰ ਹੁਣ ਤੁਸੀਂ ਦੇਖ ਸਕਦੇ ਹੋ ਕਿ ਨਗਰ ਨਿਗਮ ਨੇ ਇਹਨਾਂ ਜਗ੍ਹਾ ਦੇ ਕੀ ਹਾਲਾਤ ਕੀਤੇ ਹੋਏ ਹਨ। ਪੂਰੇ ਘਰ ਦੇ ਆਲੇ ਦੁਆਲੇ ਜਿਹੜੀ ਵੀ ਥਾਂ ਪਈ ਹੈ, ਕੋਈ ਸਾਫ਼ ਸਫਾਈ ਨਹੀਂ ਕਰੀ ਜਾ ਰਹੀ। ਇਹ ਅਗਰ ਸਰਕਾਰੀ ਹੈ ਤਾਂ ਇਹ ਨਗਰ ਨਿਗਮ ਪਟਿਆਲਾ ਦੀ ਜ਼ਿੰਮੇਵਾਰੀ ਬਣਦੀ ਹੈ, ਤੇ ਅਗਰ ਇਹ ਪ੍ਰਾਈਵੇਟ ਜਗ੍ਹਾ ਹੈ ਤਾਂ ਜਿਸ ਵਿਅਕਤੀ ਦੀ ਇਹ ਥਾਂ ਹੈ, ਉਹਦਾ ਫਰਜ਼ ਬਣਦਾ ਹੈ ਕਿ ਉਹ ਆਪਣੀ ਜਗ੍ਹਾ ਨੂੰ ਸਾਫ਼ ਕਰਾਵੇ, ਕਿਉਂਕਿ ਏਡੀਸੀ ਪਟਿਆਲਾ ਨੇ ਹੁਕਮ ਦਾਗੇ ਹੋਏ ਹਨ ਕਿ ਜਿਹੜਾ ਇਹੋ ਜਿਹਾ ਕੰਮ ਨਹੀਂ ਕਰੇਗਾ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਤਾਂ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ ਇਸ ਜਗ੍ਹਾ ਦਾ ਮਾੜਾ ਹਾਲ ਵੀ ਕਿਸ ਤਰ੍ਹਾਂ ਜੜੀ ਬੂਟੀ ਜਿਹੜੀ ਹੈ ਉਹ ਫੈਲੀ ਹੋਈ ਹੈ। ਤੁਹਾਨੂੰ ਪੂਰਾ ਦ੍ਰਿਸ਼ ਦਿਖਾ ਦਿੰਨੇ ਆ। ਇਸ ਦੀ ਸਫਾਈ ਵੱਲ ਕੋਈ ਜਿਹੜਾ ਹੈ ਉਹ ਧਿਆਨ ਨਹੀਂ ਦੇ ਰਿਹਾ। ਹਾਲਾਂਕਿ ਪ੍ਰਧਾਨ ਮੰਤਰੀ ਸੜਕ ਯੋਜਨਾ ਦਾ ਬੋਰਡ ਵੀ ਲੱਗਿਆ ਹੋਇਆ ਹੈ। ਤੇ ਹੁਣ ਦੇਖਦੇ ਹਾਂ ਕਿ ਇਹ ਨਗਰ ਨਿਗਮ ਕੰਮ ਕਰਵਾਉਂਦੀ ਹੈ, ਏਡੀਸੀ ਦੇ ਹੁਕਮਾਂ ਤੇ ਸਰਕਾਰੀ ਮਹਿਕਮੇ ਕੰਮ ਕਰਦੇ ਹਨ, ਜਾਂ ਜਿਸ ਵਿਅਕਤੀ ਦੀ ਇਹ ਥਾਂ ਹੈ ਉਹ ਆਪ ਇਸ ਨੂੰ ਸਫਾਈ ਕਰਾਂਦਾ ਹੈ। ਅਗਰ ਇਹ ਕੋਈ ਨਹੀਂ ਕਰਾਂਦਾ ਤਾਂ ਕੀ ਐਕਸ਼ਨ ਹੁੰਦਾ ਹੈ, ਕਿਸ ਖਿਲਾਫ? ਧੰਨਵਾਦ ਦੋਸਤੋ, ਅਗਲੀ ਵੀਡੀਓ।